ਜੈ ਹਿੰਦ ਜੀ। ਮੈਂ CAPTAIN JASWANT ਸਿੰਘ ਸਾਹਿਤ ਚੌਵੀ ਦਿੱਲੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅਧਿਆਪਕ ਦਿਵਸ ਦੇ ਉੱਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਤੇ ਸਿੱਖਿਆ ਵਿਭਾਗ ਦੇ ਵਿੱਚੋਂ ਚੌਵੀ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਹੈ। ਮੈਂ ਸਾਹਿਤ ਚੌਵੀ ਦਿੱਲੀ ਦੇ ਇਸ ਉਪਰਾਲੇ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਅਤੇ ਇਹ ਕਹਿਣਾ ਚਾਹੁੰਦਾ ਹਾਂ ਕਿ ਉਹਨਾਂ ਦੇ ਇਸ ਉਪਰਾਲੇ ਦੇ ਨਾਲ ਅਧਿਆਪਕਾਂ ਦੇ ਵਿੱਚ ਹੋਰ ਲਗਨ, ਹੋਰ ਜੋਸ਼ ਦੇ ਨਾਲ ਬੱਚਿਆਂ ਨੂੰ ਸਹੀ ਰਸਤਾ ਦਿਖਾਉਣ ਦੀ ਭਾਵਨਾ ਪੈਦਾ ਹੋਏਗੀ। ਬੇਸ਼ੱਕ ਅਧਿਆਪਕ ਆਪਣਾ ਹਰ ਹੀਲੇ ਤੇ ਵਸੀਲੇ ਵਰਤ ਕੇ ਬੱਚੇ ਦੀ ਜ਼ਿੰਦਗੀ ਨੂੰ ਬਣਾਉਣ ਵਾਸਤੇ ਪੂਰਾ ਪੂਰਾ ਜ਼ੋਰ ਲਾਉਂਦੇ ਹਨ, ਪਰ ਇਸ ਉਪਰਾਲੇ ਦੇ ਨਾਲ ਨਵਾਂ ਜੋਸ਼ ਤੇ ਨਵਾਂ ਜਨੂੰਨ ਪੈਦਾ ਹੋਏਗਾ ਤੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਅਧਿਆਪਕ ਵੱਧ ਚੜ੍ਹ ਕੇ ਹਿੱਸਾ ਲੈਣਗੇ। ਤੇ ਮੈਂ ਇੱਕ ਵਾਰ ਫਿਰ ਸਾਹਿਤ ਚੌਵੀ ਦਿੱਲੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅਧਿਆਪਕ ਦਿਵਸ ਦੇ ਉੱਤੇ ਇਹ ਸਨਮਾਨ ਸਾਨੂੰ ਦੇ ਕੇ ਬਹੁਤ ਵੱਡਾ ਮਾਣ ਬਖਸ਼ਿਆ ਹੈ। ਜੈ ਹਿੰਦ ਜੀ।